ਉਹ ਅਹੀਂ ਕਰਵਾਇਆ ਇਹਨਾਂ ਨੇ ਲਾਗੇ ਬੰਦੇ ਬੁਲਾ ਕੇ ਕਹਿੰਦੇ ਸਭ ਨੂੰ ਗੋਟੀਆਂ ਮੇਰਾ ਸਿਰ ਸੁਰ ਪਾੜਤਾ ਮੇਰਾ ਹੱਥੀ ਮਾਰਤੀ ਮਾਤੀ ਛੱਟ ਲਾਤੀ ਰਹਿੰਦੀ 15 ਵੀ ਰੰਗ ਲੱਗੇ ਹੱਥਾਂ ਲੱਗੀ ਆ ਇਹਨਾਂ ਲਾਤੀ ਵੀ ਲੱਗੀ ਸਾਡੀਆਂ ਚਾਰ ਜਣੇ ਆ ਕੇ ਸਾਡੇ ਹੱਥੀ ਬੈ ਗਏ ਨਾ ਰਾੜ ਪਿੱਛੇ ਦੋਰ ਕੀਆ ਕਿ ਮੇਰੇ ਸੇ ਮਾਰੀ ਆ ਮੇਰੇ ਮੁੰਡੇ ਤੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਫਿਰ ਤੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਨੇ 4-5 ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੋਢਾ ਉਹਦੀ ਮਤਲਬ ਉਹਦਾ ਨਿਸ਼ਾਨੀ ਕੀਤਾ ਗੁਰਦਾਸਪੁਰ ਦੇ ਮਿਲਕ ਪਲਾਂਟ ਨੇੜੇ ਪੈਸਿਆਂ ਦੇ ਲੈਣ ਦੇ ਨੂੰ ਲੈ ਕੇ ਦੋ ਧਿਰਾਂ ਦਰਮਿਆਨ ਹੋਏ ਝਗੜੇ ਦੌਰਾਨ ਦੋਨਾਂ ਧਿਰਾਂ ਦੇ 4 ਵਿਅਕਤੀ ਜ਼ਖਮੀ ਹੋ ਗਏ ਜਿਸ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਮਹਾ ਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋਏ ਹਨ ਫਿਲਹਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਦੂਸਰੀ ਧਿਰ ਦੇ ਜ਼ਖਮੀ ਹੋਏ ਵਿਅਕਤੀਆਂ ਨੇ ਭਾਜਪਾ ਦੇ ਜ਼ਿਲ੍ਹਾ ਮਹਾ ਮੰਤਰੀ ਉੱਪਰ ਦੁਕਾਨ ਤੇ ਆ ਕੇ ਹਮਲਾ ਕਰਨ ਦੇ આરોਪ ਲਗਾਏ ਨੇ ਮੈਂ ਵਿਕਾਸ ਗੁਪਤਾ ਜੀ ਜ਼ਿਲ੍ਹੇ ਦਾ ਮਹਾ ਮੰਤਰੀ ਆ 2.5 ਸਾਲ ਹੋ ਗਿਆ ਇਹਨਾਂ ਕੋ ਮੈਂ ਸਤਪਾਲ ਫੂਡ ਵਾਲੇ ਮਿਲ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕੇ ਤੁਹਾਨੂੰ ਗਾਲੀ ਗਾਲਾਂ ਕੱਢਦੇ ਨੇ ਤੇ ਨਾਲ ਕਹਿੰਦੇ ਆ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਿਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖੈ ਮੇਰਾ ਲੜਕਾ ਹੀ ਜਾਂਦਾ ਐਰ ਕੀ ਅਜ ਮੈਂ ਤੁਨ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਤੇ ਤੁਸੀਂ ਪੇਮੈਂਟ ਹੀ ਨਹੀਂ ਦੇ ਤੇ ਇਹਨੇ ਮੇਰੇ ਹੱਥੀ ਪੈ ਗਿਆ ਪਹਿਲੇ ਫਿਰ ਨਾਲ ਮੁਰਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਕਿ ਦੋਨੇ ਬੇਟੇ ਆਦੇ ਮੈਨੂੰ ਲੱਗਾ ਇੱਕ ਹੋਰ ਨਾਲ ਦੋ ਜਣੇ ਹੋਰੀ ਚਾਰ ਜਣੇ ਆ ਕੇ ਸਾਡੇ ਹੱਥੀ ਪੈ ਗਏ ਨਾ ਰਾੜ ਪਿੱਛੇ ਦੋਰ ਕੀਆ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੜੇ ਦੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਨੇ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇੋਂ ਹਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜ਼ੀ ਜੋ ਮਰਜ਼ੀ ਕਰ ਪੇਮੈਂਟ ਕਰੀਏ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਿੰਨਾ ਜ਼ਿਆਦਾ ਕਾਫੀ ਤੇਰੀ ਹੋ ਗਈ ਆ ਹੁਣ ਕਿਨੇ ਕਿਨੇ ਹਮਲਾ ਕੀਤੇ ਆ ਬੰਦੇ ਪਛਾਣ ਨਹੀਂ ਪਿਛੇ ਬੰਦੇ ਦੇ ਇਹਦਾ ਸੱਤਪਾਲ ਫਰੂਟ ਵਾਲੇ ਇਹਨਾਂ ਦੇ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਉਹ ਅੰਨ ਪਛਾਤੇ ਉਹਨੂੰ ਪਤਾ ਨਹੀਂ ਕੌਣ ਆ ਤੁਹਾਨੂੰ ਕੌਣ ਲੈ ਗਿਆ ਇੱਥੇ ਮੇਰੇ ਨੂੰ ਮੇਰਾ ਯਾਦ ਦੋਸੀ ਮੜਾਓ ਉਹ ਨਗਦ ਪੈਸੇ ਉਹ ਲੈ ਗਿਆ ਕੀ ਮੰਗ ਕਰਦੇ ਮੰਗਿਆ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਨੇ ਪੈਸੇ ਦਿੱਤੇ ਆ ਜੇ ਪੈਸੇ ਮੰਗਦੇ ਗੁੰਡਾਗਰਦੀ ਕਰਦੇ ਬਦਮਾਸ਼ੀ ਕਰਦੇ ਪੂਰੀ ਅੱਗੇ ਉਹ ਦਰ ਰਾਡਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਅਥੇ ਰਗਾਡਾ ਪਈਆਂ ਨੇ ਦੁਕਾਨ ਤੇ ਕੇਸ਼ਕਮਲ ਮੇਰਾ ਨਾਮ ਜੀ ਮੈਂ ਸ ショਪ ਤੇ ਹੀ ショਪ ਤੋਂ ਛੋਟੇ ਬਟੇ ਦਾ ਫੋਨ ਆਇਆ ਮੈਂ ਘਰ ਗਿਆ ਹੀ ਛੋਟੇ ਬਟੇ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਜਾ ਕੇ ਫਾਦਰ ਸਾਹਿਬ ਨੂੰ ਪੈਗੇ ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਉਹਨੇ ਚੰਗੀ ਜਦੋਂ ਅਸੀਂ ਘਰ ਆਏ ਆ ਇਹਨਾਂ ਨੇ ਨਾ ਕਿ ਬੰਦੇ ਵਾ ਲਾ ਕੇ ਇਹਨਾਂ ਨੇ ਸਾਨੂੰ ਵੀ ਘੁੱਟਿਆ ਮੇਰਾ ਸਿਰ ਸੁਰ ਫਾੜਤਾ ਮੇਰਾ ਹੱਥੇ ਉਲਾਦੀ ਮੇਰੇ ਲਾਤੀ ਸੱਟ ਲਾਦੀ ਮੇਰੇ ਇਹਨਾਂ ਨੇ ਮੇਰੇ ਉਹਨਾਂ ਦਾ ਕਹਿੰਦਾ ਪੇਮੈਂਟ ਇਹਨਾਂ ਕੋਲ ਲੈਣੀ ਆ ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਹੀ ਇਹ ਸਾਰਾ ਹੀ ਰੋਜ਼ ਦੇ ਇਹਨਾਂ ਨੂੰ ਪੈਸੇ ਜਰਾਂ ਦੇ ਦੇਂਦੇ ਹੀ ਪੈਸੇ ਇਹਨਾਂ ਨੂੰ ਇਸ ਸਾਰੇ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਾੜ ਮੰਡੀਓ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਮੰਡੀ ਹੋ ਕੇ ਆਣਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਟਾ ਦਾ ਫੋਟੇ ਰੋਧਨ ਕੰਟਰੋਲ ਆਣ ਗਿਆ ਆ ਤੇ ਬਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਫਾਦਰ ਸਾਹਿਬ ਨੂੰ ਨਾਈ ਕਟਿਆ ਇਹਨਾਂ ਨੇ ਮਨੋ ਕੋਈ ਹੈਗੀ ਕੋਈ ਇਹਨਾਂ ਦੀ 40000 ਰੁਪਏ ਗਣੇ ਕਿਹੜੇ ਲੱਖ ਰੁਪਈਆ ਜਿਹੜੇ ਨੇ ਬਹਾਨੇ ਮਾਰਦੇ ਬਾਕੀ ਸਾਰ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਹ ਹਸਾਬ ਲਿਖਿਆਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਹਿਸਾਬ ਹੈਗਾ ਇਹਨਾਂ ਦਾ ਨਾ ਕਾਪੀ ਦੇ ਸਾਹ ਹਸਾਬ ਦਾ ਲਿਖਿਆਦਾ ਵਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਰਲੇ ਨੂੰ ਵੇਖੇ ਕਟਿਆਣਾਂ ਨੇ ਮੈਨੂੰ ਜੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕੁੱਟਿਆ ਤੇ ਮੇਰਾ ਸਿਰ ਸੂਸਾਰਾ ਪਗੜਤਾ ਇਹਨਾਂ ਨੇ ਹਵਾਲਾ ਕਿੰਨੇ ਪਰ ਜਖਮੀ ਤੁਹਾਡੇ ਮੇਰੇ ਸਿਰ ਨੂੰ ਅੱਗੇ ਸੇ ਤੇ ਟਾਂਕੇ ਲੱਗੇ ਆ 15 20 ਟਾਂਕੇ ਲੱਗੇ ਆ ਹੱਥ ਤੇ ਲੱਗੀ ਆ ਮੇਰੇ ਲੱਤ ਵੀ ਲੱਗੀ ਸਾਟਵੇਂ ਤੇ ਕਿੰਨੇ ਬੰਦੇ ਜਖਮੀ ਤੁਹਾਡੇ ਬੰਦੇ ਅੱਡੇ ਨਾਲ ਕੀ ਆ ਚਾਰ ਜਣ ਤਿੰਨ ਤਿੰਨ ਬੰਦੇ ਜਖਮੀ ਹੋਏ ਆ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕੋਈ ਡੇਢ ਤੇ ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰਜੈਂਸੀ ਚਾਰੇ ਹੋਏ ਆ ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਆ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ 10 ਨਾਲ ਦੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਰਿਪੋਰਟ opinion ਆਏਗਾ ਸੀ ਉਸ ਬਿਹਾਰ ਤੇ ਰਿਪੋਰਟ ਜੰਮ ਕਰਾਂਗੇ ਕੋਈ બીਜੀ ਵੀ ਆ ਕੋਈ ਹੋਇਆ ਨਹੀਂ ਅਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਰਸਟ ਹੈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਸਟ੍ਰੀਚੀ